ਧਰਨ, ਨਾਭੀ ਜਿਹਨੂੰ ਕਿਹਾ ਜਾਂਦਾ। ਨਾਭੀ ਕੀ ਆ ਦੋਸਤੋ? ਸਮਾਨ ਵਾਯੂ ਆ ਸਾਡੀ, ਸਾਡੇ ਪੇਟ ਦੇ ਵਿੱਚ ਹੁੰਦੀ ਹੈ ਇਹ, ਜਿੱਥੇ ਭੋਜਨ ਦਾ ਪਾਕ ਹੋਣਾ, ਸਮਾਨ ਵਾਯੂ ਸਾਡੀ ਨਾਭੀ ਦੇ ਇਰਦ ਗਿਰਦ, ਧੁੰਨੀ ਦੇ ਆਲੇ ਦੁਆਲੇ ਜਿਹੜੀ ਹਵਾ ਵਾਯੂ ਆ। ਦੇਖੋ ਹੁਣ ਉਹ ਸਮਾਨ ਵਾਯੂ ਆ, ਅਸੀਂ ਗ੍ਰਹਿਣ ਕਿਹੜੀ ਕਰਦੇ ਆ? ਪ੍ਰਾਣ ਵਾਯੂ। ਇਹਦੇ ਅੱਗੇ ਪੰਜ ਭਾਗ ਹੋ ਜਾਂਦੇ ਨੇ, ਸਮਾਨ, ਅਪਾਨ, ਅਪਾਨ, ਵਿਆਨ, ਉਦਾਨ, ਇਦਾਂ ਦੇ ਇਹਦੇ ਪੰਜ ਪ੍ਰਕਾਰ ਹੋ ਜਾਂਦੇ ਨੇ ਅੱਗੇ ਜਾ ਕੇ। ਧਰਨ ਕਿੱਥੇ ਆ? ਸਾਡੀ ਨਾਭੀ ਦੇ ਆਲੇ ਦੁਆਲੇ। ਨਾਭੀ ਆ ਜਿਹਨੂੰ ਕਹਿੰਦੇ ਆ ਅਸੀਂ, ਸਮਾਨ ਵਾਯੂ ਇਹਦੇ ਨਾਭੀ ਦੇ ਆਲੇ ਦੁਆਲੇ ਆ। ਜਦੋਂ ਉਹ ਵਿਕਰਿਤ ਹੋ ਗਈ, ਵਿਕਰਿਤ ਹੋਣ ਦੇ ਕਾਰਨ ਬਹੁਤ ਹੋ ਸਕਦੇ ਨੇ। ਅਸੀਂ ਬਹੁਤ ਮਿਹਨਤ ਮੁਸ਼ੱਕਤ ਕਰਦੇ ਰਹੀਏ, ਸਮੇਂ ਸਿਰ ਭੋਜਨ ਨਾ ਕਰੀਏ, ਬਹੁਤ ਜ਼ਿਆਦਾ ਜ਼ੋਰ ਦਾ ਕੰਮ ਕਰ ਲਈਏ ਇੱਕੋ ਸਮੇਂ, ਸੋਈਏ ਨਾ ਅਸੀਂ ਸਹੀ ਸਮੇਂ ਤੇ, ਵੱਧ ਐਕਸਰਸਾਈਜ਼ ਕਰ ਲਈਏ, ਪਦਾਰਥ ਇਦਾਂ ਦਾ, ਪ੍ਰੋਟੀਨ ਇਦਾਂ ਦੇ ਖਾ ਲਈਏ, ਫਿਰ ਕੀ ਹੁੰਦਾ, ਸਾਡੀ ਧਰਨ ਆ ਜਿਹੜੀ ਉਹ ਚ ਵਿਕ੍ਰਿਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈ ਤੁਸੀਂ ਸੁਣਿਆ ਹੋਣਾ ਵੀ ਯਾਰ ਮੈਂ ਤਾਂ ਆਹ ਸਿਲੰਡਰੇ ਚੱਕਿਆ ਸੀਗਾ ਜਦੇ ਧਰਨ ਪੈ ਗਈ, ਮੈਂ 5 ਕਿਲੋ ਵਜਨ ਨਹੀਂ ਚੱਕ ਸਕਦਾ, ਧਰਨ ਮੇਰੇ ਪੈ ਜਾਂਦੀ ਆ। ਉਹ ਵਿਕ੍ਰਿਤੀ ਆ ਜਾਂਦੀ ਆ ਉੱਥੇ। ਸੋ ਧਰਨ ਦੇ ਲਈ ਸਾਨੂੰ ਕਰਨਾ ਕੀ ਆ? ਸਾਨੂੰ ਭੋਜਨ ਨੂੰ ਚਬਾ ਕੇ ਖਾਣਾ ਚਾਹੀਦਾ। ਭੋਜਨ ਨੂੰ ਜਿਵੇਂ ਅਸੀਂ ਦਾਲ ਬਣੀ ਆ, ਪਤਲੀ ਦਾਲ ਹੋਵੇ, ਉਹਦੇ ਵਿੱਚ ਚੂਰ ਕੇ ਭੋਜਨ ਨੂੰ ਖਾਣਾ, ਆਰਾਮ ਨਾਲ ਖਾਣਾ ਚਾਹੀਦਾ। ਅਨੁਲੋਮ ਵਿਲੋਮ ਇਹਦੇ ਵਿੱਚ ਬਹੁਤ ਕਾਰਗਰ ਸਿੱਧ ਹੁੰਦਾ। ਇੱਕ ਜਿਹੜੇ ਸਾਡੀਆਂ ਆਹ ਗੋਡਿਆਂ ਦੇ ਪਿਛਲਾ ਭਾਗ ਆ, ਉਹਦੇ ਵਿੱਚ ਕੋਈ ਬੇਲਣ ਪ੍ਰਕਾਰ ਦਾ ਇਦਾਂ ਦਾ, ਜਿਵੇਂ ਆਹ ਮਾਈਕ ਲਾ ਲਓ, ਇੰਨਾ ਕੁ ਚੌੜਾ ਲੰਬਾ ਥੋੜਾ ਕਰਕੇ ਉਹ ਉਹਦੇ ਵਿੱਚ ਰੱਖਣ ਨਾਲ, ਪੈਰਾਂ ਭਾਰ ਬੈਠਣ ਨਾਲ, ਸਵੇਰੇ ਉੱਠ ਕੇ ਕੋਸਾ ਪਾਣੀ ਹੈ ਜਿਹੜਾ ਊਸ਼ਾ ਪਾਨ ਜਿਹਨੂੰ ਕਿਹਾ ਜਾਂਦਾ, ਉਹ ਪੀਣ ਨਾਲ, ਪੈਰਾਂ ਭਾਰ ਬੈਠ ਕੇ ਪੀਣ ਨਾਲ, ਸਾਡੇ ਜਿਹੜੇ ਗਿੱਟੇ ਨੇ ਉਹਨਾਂ ਦੇ ਆਲੇ ਦੁਆਲੇ ਸਰੋਂ ਦੇ ਤੇਲ ਦੀ ਮਾਲਿਸ਼ ਕਰਨ ਨਾਲ, ਇਹ ਸਾਰੀਆਂ ਵਿਧੀਆਂ ਨੇ ਜਿਹੜੀਆਂ ਧਰਨ ਨੂੰ ਠੀਕ ਕਰਦੀਆਂ ਨੇ। ਨੱਕ ਦੇ ਵਿੱਚ, ਨਾਭੀ 'ਚ ਸਰੋਂ ਦਾ ਤੇਲ, ਨਾਰੀਅਲ ਦਾ ਤੇਲ, ਦੇਸੀ ਘੀ, ਇਹ ਸਾਰੀਆਂ ਚੀਜ਼ਾਂ ਲਾਉਣੀਆਂ ਸਾਨੂੰ ਚਾਹੀਦੀਆਂ ਨੇ। ਇਦਾਂ ਦੇ ਜਿਹੜੇ ਛੋਟੇ-ਛੋਟੇ ਪ੍ਰਯੋਗ ਨੇ, ਜਦੋਂ ਅਸੀਂ ਇਹ ਸਰੀਰ ਨਾਲ ਕਰਨੇ ਸ਼ੁਰੂ ਕਰ ਦਿੰਦੇ ਹਾਂ ਤਾਂ ਸਰੀਰ ਆ ਜਿਹੜਾ ਸਾਡਾ ਰਿਸਪੌਂਸ ਦੇਣਾ ਸ਼ੁਰੂ ਕਰ ਦਿੰਦਾ। ਧਰਨ ਕੋਈ ਬਹੁਤ ਵੱਡੀ ਬਿਮਾਰੀ ਨਹੀਂ ਹੁੰਦੀ, ਥੋੜੀਆਂ ਥੋੜੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਇਹਨੂੰ ਅਸੀਂ ਠੀਕ ਕਰ ਸਕਦੇ ਹਾਂ।
ਵਿਸ਼ਵ ਪ੍ਰਸਿੱਧ ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।